ਸੱਪ 'ਚ ਕਿੰਨਾ ਜ਼ਹਿਰ ਹੁੰਦਾ, ਇਹ ਤੁਸੀਂ ਇਸ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦੇਖ ਸਕਦੇ ਹੋ। ਆਪਣਾ ਵੀ ਬਚਾਅ ਰੱਖਿਆ ਕਰੋ ਤੇ ਆਪਣੇ ਜਾਨਵਰ ਦਾ ਵੀ ਬਚਾਅ ਰੱਖਿਆ ਕਰੋ। ਜਦੋਂ ਵੀ ਜਾਨਵਰ ਦੇ ਜਾਂ ਕਿਸੇ ਦੇ ਵੀ ਸੱਪ ਲੜਦਾ, ਤਾਂ ਸੱਪ ਦੇ ਜ਼ਹਿਰ ਨਾਲ ਜਾਨਵਰ ਹੋਵੇ ਚਾਹੇ ਇਨਸਾਨ ਹੋਵੇ, ਉਹਦਾ ਖੂਨ ਦਹੀਂ ਵਾਂਗੂ ਫਟ ਜਾਂਦਾ ਤੇ ਉਹ ਅੰਦਰ ਸਾਰਾ ਜੰਮ ਜਾਂਦਾ ਤੇ ਜਿਹਦੇ ਨਾਲ ਸਾਹ ਲੈਣ 'ਚ ਦਿੱਕਤ ਆਉਂਦੀ ਆ ਤੇ ਹੌਲੀ ਹੌਲੀ ਉਹਦੇ ਨਾਲ ਕੁਝ ਕੁ ਮਿੰਟਾਂ ਵਿੱਚ ਮੌਤ ਹੋ ਜਾਂਦੀ ਆ। ਹੁਣ ਆਹ ਬਿੱਲੀ ਨੇ ਉਹਦੇ ਨਾਲ ਪੰਗਾ ਲਿਆ ਤੇ ਸੱਪ ਉਹਦੇ ਲੜ ਗਿਆ ਤੇ ਬਿੱਲੀ ਦੇ ਹਾਲਾਤ ਵੇਖੋ ਤੁਸੀਂ, ਮੂੰਹ 'ਚੋਂ ਝੱਗ ਨਿਕਲ ਰਹੀ ਹੈ। ਆਹ ਦੇਖੋ, ਮੂੰਹ 'ਚੋਂ ਝੱਗ ਨਿਕਲ ਰਹੀ ਹੈ ਤੇ ਕੁਝ ਕੁ ਮਿੰਟਾਂ ਵਿੱਚ ਇਹਦੀ ਮੌਤ ਹੋ ਜਾਣੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਕਿੰਨੀ ਹਾਲਾਤ ਮਾੜੇ ਉਹਦੇ, ਦੇਖੋ ਝੱਗ ਨਿਕਲ ਰਹੀ ਮੂੰਹ ਚੋਂ। ਬਹੁਤ ਬਹੁਤ ਧੰਨਵਾਦ। ਚੈਨਲ ਸਬਸਕ੍ਰਾਈਬ ਕਰਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਸ਼ੁਕਰੀਆ।